ਸ਼ਰਾਬ ਦੇ ਨਸ਼ੇ ਵਿੱਚ ਟੱਲੀ ਅੰਮ੍ਰਿਤਸਰ ਦੇਹਾਤੀ ਪੁਲਿਸ ਦੇ ਇੱਕ ਇੰਸਪੈਕਟਰ ਨੇ ਸ਼ੁੱਕਰਵਾਰ ਨੂੰ ਸਬਜ਼ੀ ਮੰਡੀ ਵਿੱਚ ਖੂਬ ਹੰਗਾਮਾ ਕੀਤਾ। ਨਸ਼ੇ ਵਿੱਚ ਟੱਲੀ ਇਹ ਇੰਸਪੈਕਟਰ ਆਮ ਜਨਤਾ ਨੂੰ ਗਾਲਾਂ ਕੱਢਦਾ ਰਿਹਾ। ਲੋਕਾਂ ਨੇ ਜਦੋਂ ਇੰਸਪੈਕਟਰ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਨਵਲ ਕਿਸ਼ੋਰ ਨਾਮ ਦਾ ਇਹ ਇੰਸਪੈਕਟਰ ਲੋਕਾਂ ਉੱਤੇ ਵਰ ਪਿਆ ਅਤੇ ਉਹਨਾਂ ਨੂੰ ਬੋਲਿਆ ਕਿ ਜੋ ਕਰਨਾ ਹੈ ਕਰ ਲਓ, ਤੁਸੀਂ ਵੀ ਵੇਖੋ ਨਸ਼ੇ ਵਿੱਚ ਲੜਖੜਾਂਦੀ ਨਵਲ ਕਿਸ਼ੋਰ ਦੀ ਜ਼ੁਬਾਨ।
ਚਲੋ ਤੁਸੀਂ ਜ਼ਹਿਰ ਨੂੰ ਕਹਿਣਾ ਜਾ ਕਹਿ ਦਿਓ। ਦੁਕਾਨ ਤੇ ਆਓ ਤੁਸੀਂ ਫਟਾਫਟ। ਇਹਨੂੰ ਮਾਰ ਦਿਓ। ਹਾਂ ਬਿਲਕੁਲ ਮਾਰ ਦਿਓ ਫਿਰ।
ਨਸ਼ੇ ਵਿੱਚ ਟੱਲੀ ਇਹ ਇੰਸਪੈਕਟਰ ਆਮ ਜਨਤਾ ਨੂੰ ਗਾਲਾਂ ਕੱਢਣ ਤੱਕ ਹੀ ਸੀਮਿਤ ਨਹੀਂ ਰਿਹਾ, ਸਗੋਂ ਇਸ ਨੇ ਆਪਣੇ ਵੱਡੇ ਅਧਿਕਾਰੀਆਂ ਨੂੰ ਵੀ ਗਾਲਾਂ ਕੱਢੀਆਂ। ਕੈਮਰੇ ਵਿੱਚ ਇਸ ਇੰਸਪੈਕਟਰ ਦੇ ਇੰਨੇ ਮਿੱਠੇ ਬੋਲ ਰਿਕਾਰਡ ਨੇ ਜਿਹੜੇ ਕਿ ਅਸੀਂ ਤੁਹਾਨੂੰ ਸੁਣਵਾ ਵੀ ਨਹੀਂ ਸਕਦੇ।
ਇਹ ਜਿਹੜੇ ਨਾ ਕੈਮਰੇ ਵਾਲੇ ਆ, ਇਹਨਾਂ ਦੀ ਕਾਂਗਰਸ ਰੂਲ ਤੇ ਪਿਆ। ਜੋ ਮਹਿੰਦਰ ਸਿੰਘ ਨੇ ਸਾਹਿਬ ਨੇ ਕਿਹਾ ਠੀਕ ਆ, ਇਹ ਕਾਂਗਰਸ ਰੂਲ ਤੇ ਪਿਆ ਖਾਲੀ। ਪਰ ਇਹ ਚੱਠ ਸਾਹਿਬ, ਇਹਨਾਂ ਨੇ ਮੈਨੂੰ ਲਾਇਕ ਬਣਾਇਆ। ਇਹ ਚੱਠ ਸਾਹਿਬ ਦੇ ਖਿਲਾਫ ਨੇ, ਖਿਲਾਫ ਨੇ, ਖਿਲਾਫ ਨੇ ਚੱਠ ਸਾਹਿਬ ਦੇ, ਚੱਠ ਸਾਹਿਬ ਦੇ, ਚੱਠ ਸਾਹਿਬ ਨੇ ਮੈਨੂੰ ਬਣਾਇਆ ਜੀ। ਇਹ ਚੋਰ ਨੇ ਅਕਾਲੀ।
ਹਾਲਾਂਕਿ ਨਸ਼ੇ ਵਿੱਚ ਟੱਲੀ ਇਸ ਇੰਸਪੈਕਟਰ ਦੀਆਂ ਗਾਲਾਂ ਸੁਣ ਕੇ ਵੀ ਲੋਕਾਂ ਨੇ ਸੰਯਮ ਨਾਲ ਕੰਮ ਲਿਆ ਅਤੇ ਇਸ ਦੀ ਸੇਵਾ ਕਰਨ ਦੀ ਬਜਾਏ ਇਸ ਨੂੰ ਥਾਣੇ ਲੈ ਆਏ, ਪਰ ਥਾਣੇ ਵਿੱਚ ਵੀ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ।
ਇਹ ਬੰਦਾ ਪਿਛਲੇ ਇੱਕ ਘੰਟੇ ਤੋਂ ਸਬਜ਼ੀ ਮੰਡੀ ਦੀ ਜਿਹੜੀ ਮਾਰਕੀਟ ਆ ਬੀਜਾਂ ਦੀ, ਉਹਦੇ ਉੱਤੇ ਆ ਕੇ ਗੱਡੀ 'ਚੋਂ ਉਤਰ ਕੇ ਪੂਰਾ ਸ਼ਰਾਬੀ ਹੈ, ਟੁੰਨ ਹੋਇਆ ਪਿਆ ਖੜਾ, ਇਹਦੇ ਕੋਲ ਉੱਠਣ ਹੋਇਆ ਨਹੀਂ ਜਾਣ ਡਿਆ। ਆਇਆ ਨਾ ਉਹਦੇ ਨਾਲ ਕਿਸੇ ਨੇ ਨਮਸਤੇ ਕੀਤੀ, ਨਾ ਕੋਈ ਗੱਲ, ਨਾ ਕੋਈ ਬਾਤ, ਐਵੇਂ ਹੀ ਉਹਨਾਂ ਨੂੰ ਗਾਲਾਂ। ਉਹਨਾਂ ਨੇ ਸਾਰਿਆਂ ਨੇ ਸਮਝਾਇਆ ਕਿ ਭਾਈ ਤੂੰ ਸ਼ਰਾਬ ਪੀਤੀ ਹੈ, ਤੂੰ ਇੱਥੋਂ ਚੱਲ ਜਾ, ਤੂੰ ਪੁਲਿਸ ਦੀ ਵਰਦੀ ਪਾਈ ਹੈ, ਅਸੀਂ ਵਰਦੀ ਦੀ ਇੱਜ਼ਤ ਕਰਦੇ ਹਾਂ, ਤੇਰਾ ਬੋਲਣਾ ਬਣਦਾ ਨਹੀਂ। ਐਸਐਚਓ ਇੱਕ ਐਸਐਚਓ ਰੈਂਕ ਦਾ ਅਫਸਰ ਆਇਆ ਔਰ ਉਸ ਤੋਂ ਬਾਅਦ ਕਹਿੰਦਾ ਮੇਰਾ ਤੁਸੀਂ ਮਤਲਬ ਪੰਜਾਬੀ 'ਚ ਜੋ ਪੁੱਟ ਸਕਦੇ ਹੋ ਪੁੱਟ ਦਿਓ, ਮੈਂ ਧੀ ਦੀ ਭੈਣ ਦੀਆਂ ਨੇ ਲੋਕਾਂ ਨੂੰ ਗਾਲਾਂ ਕੱਢਦਾ ਰਿਹਾ। ਕੋਈ ਇਹਨੇ ਪਰਵਾਹ ਨਹੀਂ ਕੀਤੀ, ਸਾਰੀ ਦੁਨੀਆ ਨੇ ਇਹਨੂੰ ਸਮਝਾਇਆ, ਨਹੀਂ ਸਮਝਿਆ। ਫਿਰ ਕਮਿਸ਼ਨਰ ਸਾਹਿਬ ਨੂੰ ਅਸੀਂ ਫੋਨ ਕੀਤੇ, ਜਿਹਨੂੰ ਜਿਹਨੂੰ ਵੀ ਜੇ ਪੱਤਰਕਾਰ ਭਰਾ ਵੀ ਆਏ ਤਾਂ ਪੱਤਰਕਾਰ ਭਰਾਵਾਂ ਦੇ ਵੀ ਗਲ ਪਿਆ। ਕਮਿਸ਼ਨਰ ਸਾਹਿਬ ਨੂੰ ਗਾਲਾਂ ਕੱਢੀਆਂ, ਸੀਐਮ ਸਾਹਿਬ ਨੂੰ ਗਾਲਾਂ ਕੱਢੀਆਂ, ਮੈਂ ਸਰਕਾਰ ਨੂੰ ਆਹ ਕਰ ਦੂੰਗਾ।
ਇਸ ਇੰਸਪੈਕਟਰ ਨੂੰ ਹਿਰਾਸਤ ਵਿੱਚ ਲੈਣ ਤੋਂ ਬਾਅਦ ਇਸ ਦਾ ਮੈਡੀਕਲ ਕਰਵਾਇਆ ਗਿਆ। ਅੰਮ੍ਰਿਤਸਰ ਪੁਲਿਸ ਹੁਣ ਆਪਣੇ ਇਸ ਬਹਾਦਰ ਇੰਸਪੈਕਟਰ ਦੇ ਖਿਲਾਫ ਕਾਰਵਾਈ ਕਰਨ ਦਾ ਭਰੋਸਾ ਕਰ ਰਹੀ ਹੈ।
ਇਹ ਨਵਲ ਕਿਸ਼ੋਰ ਇੰਸਪੈਕਟਰ ਹੈ, ਦਿਹਾਤੀ ਅੰਮ੍ਰਿਤਸਰ ਦੇ ਵਿੱਚ ਪੋਸਟਡ ਆ। ਸ਼ਰਾਬੀ ਹੋਇਆ ਹੈ, ਤੁਹਾਡੇ ਸਾਹਮਣੇ ਹੀ ਹੈ। ਹਾਲਗੇਟ ਮੇਰਾ ਮੰਡੀ ਦੇ ਵਿੱਚ ਲੋਕਾਂ ਨੂੰ ਗਾਲਾਂ ਕੱਢ ਰਿਹਾ ਸੀ। ਇਹਨੂੰ ਅਸੀਂ ਹੁਣੇ ਇਹਨੂੰ ਇਹਦਾ ਮੁਆਇਨਾ ਕਰਾ ਕੇ ਇਹਦੇ ਖਿਲਾਫ ਜਿਹੜੀ ਵੀ ਕਾਨੂੰਨੀ ਕਾਰਵਾਈ ਬਣੇਗੀ ਉਹ ਕਰਾਂਗੇ।
ਪੁਲਿਸ ਦਾ ਕੰਮ ਕਾਨੂੰਨ ਦੀ ਰੱਖਿਆ ਕਰਨਾ ਹੈ ਅਤੇ ਆਮ ਜਨਤਾ ਕੋਲੋਂ ਕਾਨੂੰਨ ਦੀ ਪਾਲਣਾ ਕਰਵਾਉਣਾ ਹੈ, ਪਰ ਜੇਕਰ ਪੁਲਿਸ ਦੇ ਇੰਸਪੈਕਟਰ ਰੈਂਕ ਦੇ ਅਧਿਕਾਰੀ ਆਪਣੇ ਆਪ ਹੀ ਸੜਕਾਂ ਉੱਤੇ ਵਿਭਾਗ ਦੀ ਇਸ ਤਰੀਕੇ ਨਾਲ ਇੱਜ਼ਤ ਅਫਜ਼ਾਈ ਕਰਵਾਉਣਗੇ ਤਾਂ ਮਹਿਕਮੇ ਦਾ ਤਾਂ ਪਰਮਾਤਮਾ ਹੀ ਮਾਲਕ ਹੈ।